ਦੋਸਤੋ, ਤੁਹਾਨੂੰ ਦਿਖਾਉਣੇ ਆ ਮਿਰਚ ਵਾਲਾ ਲਸਣ ਕਿੱਦਾਂ ਦਾ ਲੱਗਾ, ਦੇਖ ਕੇ ਦੱਸਿਓ। ਗਰੋਥ ਦੇ ਮੁਕਾਬਲੇ ਦਾ ਇਹ ਬਹੁਤ ਮੋਟਾ ਬਣਦਾ ਪੈਲੀਆਂ ਦੇ ਹਿਸਾਬ ਨਾਲ ਲਸਣ, ਪਰ ਇੱਕ ਸਮੱਸਿਆ ਇਹਨੂੰ ਆਉਂਦੀ ਹੈ ਜੀ ਫੁੱਟਣ ਦੀ। ਇਹ ਕੋਈ ਵੀਰ ਦੱਸ ਸਕਦਾ ਵੀ ਕਿਹੜੀ ਗੱਲੋਂ ਫੁੱਟਦਾ, ਕਿ ਪਾਣੀ ਨਾਲ ਹੀ ਫੁੱਟਣ ਦੀ ਸਮੱਸਿਆ ਹੈਗੀ ਹੈ ਮਿਰਚ ਵਾਲੇ ਲਸਣ ਨੂੰ। ਔਰ ਮਿਰਚ ਨੂੰ ਫਲ ਇਹਦੇ ਨਾਲ ਜ਼ਿਆਦਾ ਆਇਆ ਜੀ, ਗਰੋਥ ਦੇ ਹਿਸਾਬ ਨਾਲ ਮਿਰਚ ਜ਼ਿਆਦਾ ਲੱਗੀ ਆ। ਨਾਲ ਨਾਲ ਲਸਣ ਵੀ ਬਹੁਤ ਵਧੀਆ, ਪਰ ਇੱਕ ਸਮੱਸਿਆ ਜਿਹੜੀ ਲਸਣ ਅਜੇ ਪੱਟਣ 'ਚ ਇਹਦੇ ਦਸ ਤੋਂ ਬਾਰਾਂ ਦਿਨ ਪਏ ਪਟਾਈ ਦੇ ਵਿੱਚ। ਨਾਲ ਨਾਲ ਇਹ ਫੁੱਟੀ ਵੀ ਜਾਂਦਾ ਕਿਤੇ ਕਿਤੇ, ਜ਼ਿਆਦਾਤਰ ਨਹੀਂ। ਪਾਣੀ ਲੱਗ ਰਿਹਾ ਇਸ ਟਾਈਮ, ਪਾਣੀ ਇਹਨੂੰ ਨਹੀਂ ਚਾਹੀਦਾ ਮਿਰਚ ਨੂੰ ਤੇ ਇਹਨੂੰ ਲੱਗ ਰਿਹਾ ਜੀ। ਦੱਸਿਓ ਵੀਰ, ਦਿਓ ਸੁਝਾਅ ਕੋਈ ਵੀ।